ਕੀ ਹਾਲ ਚਾਲ ਆ ਮਿੱਤਰੋ? ਉਮੀਦ ਕਰਦੇ ਆ ਆਪਣੇ ਭਰਾ ਸਾਰੇ ਸੈੱਟ ਹੋਣਗੇ ਤੇ ਸਾਰੇ ਭਰਾਵਾਂ ਦੇ ਆਪਣੇ ਦੇ ਜਾਨਵਰ ਵੀ ਓਕੇ ਹੋਣਗੇ। ਤੇ ਮਿੱਤਰੋ, ਅੱਜ ਲੈ ਕੇ ਆਏ ਆਪਾਂ ਨਵਾਂ ਵਲੋਗ। ਇੱਧਰ ਜਾਲੀ ਕਰੀ ਪਈ ਹੈ ਰੰਗ ਤੇ ਇੱਧਰ ਦੂਜੀ ਬਰੀਕ ਜਾਲੀ ਲਾਵਾਂਗੇ ਮਿੱਤਰੋ ਥੱਲੇ ਪਿੰਜਰੇ, ਉਹ ਵੀ ਉਹਦਾ ਵੀ ਕਰਾਵਾਂਗੇ ਸ਼ੌਂਕ। ਇਹ ਟਾਕੀਆਂ ਵਾਸਤੇ ਮਿੱਤਰੋ, ਇਹ ਪਿੱਛੇ ਤੇ ਸਾਈਡ ਵਾਲੇ ਆ। ਇੱਧਰ ਆਪਣੇ ਜਾਨਵਰ ਆ ਮਿੱਤਰੋ ਤੇ ਆਪਣਾ ਪਿੰਜਰਾ ਹੋ ਗਿਆ ਰੈਡੀ ਕਹਿੰਦੇ। ਟਾਕੀਆਂ ਲਵਾਤੀਆਂ, ਪੇਂਟ ਮਾਰਤਾ ਘਰੀ, ਫੁੱਲ ਘੈਂਟ ਕੰਮ ਆ ਮਿੱਤਰੋ। ਦੇਖੋ, ਲਾਈਟ ਵਗ ਗਈ ਸੀ, ਨਹੀਂ ਤਾਂ ਲਾ ਦਿੰਦੇ। ਦੋ ਦੋ ਲਵਾਤੇ ਇੱਥੇ ਕਬਜੇ ਤੇ ਇੱਥੇ ਜਿੰਦੇ ਲਿਆਂਦੇ ਪਏ ਆ, ਉਹ ਵੀ ਉਹਨਾਂ ਦਾ ਵੀ ਕਰਾਵਾਂ ਸ਼ੌਂਕ। ਕਰੋ ਮਿੱਤਰੋ ਸ਼ੌਂਕ ਆਪਣੀ ਨਵੀਂ ਡੋਲੀ ਦਾ। ਤੇ ਆਈ ਤੇ ਰੰਗ ਮਾਰ ਕੇ ਰੱਖਤਾ ਮਿੱਤਰੋ ਇਹ ਤੇ, ਕਿਉਂਕਿ ਬਾਅਦ ਚ ਵੱਜਣਾ ਸੀ। ਇੱਥੇ ਲਾਦਾ ਮੈਟਰੋ ਪੇਚ। ਡਰਿਲ ਲਿਆਂਦੀ ਪਈ ਹੈ। ਲਾਈਟ ਮਿੱਤਰੋ ਹੈ ਨਹੀਂ, ਜਦੋਂ ਆ ਗਈ ਲਾਈਟ ਉਹਦੀ ਲਾ ਦੇਣੇ ਆ। ਤੇ ਉੱਤੇ ਪਈ ਆ ਮਿੱਤਰੋ। ਤੇ ਆਹ ਜਿਹੜੇ ਆ ਰੱਖਣੇ ਰਹਿ ਗਏ ਮਿੱਤਰੋ, ਜਿਹੜੇ ਦੋਵੇਂ ਥੱਲੇ, ਇਹਨਾਂ ਤੇ ਲਾਵਾਂਗੇ ਮਿੱਤਰੋ ਬਰੀਕ ਜਾਲੀ ਜਿਹੜੀ ਲਿਆਂਦੀ ਪਈ ਆ, ਵੀ ਬਿੱਲੀ ਨਾ ਪਾੜ ਸਕੇ ਜਾਨਵਰ ਆਪਣੇ। ਛਤਰੀਆਂ ਆਪਣੀਆਂ ਤਿੰਨੇ ਲੱਗੀਆਂ ਪਈਆਂ। ਤੇ ਚੱਲਦੇ ਆਪਾਂ ਥੱਲੇ ਆਹ ਤਾਂ ਉਹਨਾਂ ਦਾ ਵੀ ਕਰਾਵਾਂਗੇ ਸ਼ੌਂਕ, ਨਾਲੇ ਦੇਖਦੇ ਆ ਲਾਈਟ ਆਈ ਹੈ ਕਿ ਨਹੀਂ ਆਈ ਮਿੱਤਰੋ। ਲੋ ਮਿੱਤਰੋ, ਕਹਿੰਦੇ ਆ ਗਏ ਤਾਂ ਹਾਂ। ਕਰੋ ਸ਼ੌਂਕ, ਪਾਏ ਵਾਏ ਆ ਖਲਿਆਰੇ ਮੁੰਡੇ ਨੇ। ਇੱਧਰ ਵੱਡੀਆਂ ਤਿੰਨ ਕਬੂਤਰੀਆਂ ਤੇ ਇੱਧਰ ਬੱਚੇ ਕੱਢ ਰੱਖੇ ਮਿੱਤਰੋ ਜਾਨਵਰਾਂ ਨੇ। ਇਹਨੂੰ ਵੀ ਨੀਲਾ ਰੰਗ ਹੀ ਮਾਰਦਾ ਮਿੱਤਰੋ। ਬੱਚੇ ਕੱਢੀ ਬੈਠੀ ਆ ਜੋੜੀ। ਇੱਧਰ ਵੱਡੀਆਂ ਕਬੂਤਰੀਆਂ ਤਿੰਨ, ਸਾਰੇ ਜੋੜੀਆਂ ਪੱਟਦੀਆਂ, ਇੱਕ ਦੋ ਹੀ ਰਹਿ ਗਈਆਂ ਮਿੱਤਰੋ ਲੱਗੀਆਂ। ਉਹਨਾਂ ਦਾ ਵੀ ਫੇਰ ਕਰਾਵਾਂ ਸ਼ੌਂਕ ਮਿੱਤਰੋ। ਲੱਗਦਾ ਲਾਈਟ ਆ ਗਈ, ਲਾਈਟ ਆ ਗਈ ਮਿੱਤਰੋ, ਕਰਦੇ ਆਪਾਂ ਲੋਟ। ਲਓ ਮਿੱਤਰੋ, ਲਾਈਟ ਆ ਗਈ ਸੀਗੀ ਤੇ ਜਾਲੀ ਆਪਾਂ ਇੰਨੀ ਲਾਤੀ। ਕਰੋ ਸ਼ੌਂਕ ਜਾਲੀ ਦਾ। ਦੇਖੋ ਮਿੱਤਰੋ, ਮੈਟਰੋ ਪੇ ਨਾਲ ਲਾਤੀ ਸਾਰੀ ਜਾਲੀ। ਓਕੇ ਆ ਕੰਮ ਪੂਰਾ ਫੁੱਲ ਓਕੇ ਆ ਮਿੱਤਰੋ। ਤੇ ਆਹ ਜਾਲੀ ਰਹਿ ਗਈ, ਆਪਾਂ ਫੇਰ ਲਾਵਾਂਗੇ। ਪਹਿਲਾਂ ਆਪਾਂ ਇਹਨੂੰ ਮਿਣਦੇ ਆ, ਥੱਲੜਾ ਰੱਖਣਾ ਤੇ ਉਹ ਵੱਢਦੇ ਆ ਮਿੱਤਰੋ। ਤੋ ਮਿੱਤਰੋ, ਜਹਨਾ ਲੈ ਕੇ ਆਂਦਾ ਆਪਣਾ ਉਧਰ ਨੂੰ ਲੈ ਲੈ ਕੇ ਜਾਈ। ਇੱਥੋਂ ਮਿੱਤਰੋ ਆਪਾਂ ਇਕੱਠੀ ਕੱਢਦਾ ਆਂ। ਦੇਖ ਕਿੰਨੀ ਆਈ ਆ।
ਇਹ ਆਈ ਹੈ ਕਿੱਥੇ ਆ? 9, 8।
ਉਂਗਲ ਲਾ ਰੱਖ ਲੈਣਾ ਉੱਤੇ।
ਬਸ 10 ਆ ਗਿਆ, 10।
ਵਧਾ ਨਾ, ਵੱਧ ਨਾ ਕਟਾਈ।
ਜਮਾ 8, 10 ਹੈ।
8। ਇੱਧਰ ਆ ਜਾ। ਲਓ ਮਿੱਤਰੋ, ਆਹ ਪਈ ਜਾਲੀ ਕਹਿੰਦੇ। ਦੇਖ।
8, 10 ਆ ਗਈ।
ਹਟ ਜਾ, ਛੱਡ।
ਦੇ ਕਿੱਥੇ 8 10
ਇਹ 8 10
ਹੈ ਮਿੱਤਰੋ, ਇੱਥੇ ਆ ਗਈ 8 10।
10 8 10।
ਕੱਟਦੇ ਆ ਮਿੱਤਰੋ, ਲਿਆਉਂਦਾ ਮੁੰਡਾ ਚੱਕ ਕੇ ਮਿੱਤਰੋ, ਕੱਟਦੇ ਆ ਫਿਰ ਆਪਾਂ।
ਹਰ ਜਾਂ ਚੀਟੇ ਲਿਆਉਂਦਾ।
ਲੋ ਮਿੱਤਰੋ, ਜਾਲੀ ਦਿੱਤੀ ਸੀ ਆਪਾਂ ਵੱਢ ਤੇ ਟੁਕੜੇ ਚੱਕ ਕੇ ਲਿਆਉਂਦੇ ਜਾਲੀ ਵਾਲੇ, ਨਾਲੇ ਕਰਾਉਂਦੇ ਤੁਹਾਨੂੰ ਸ਼ੌਂਕ।
ਪੂਰੀ ਆਊ ਇੱਧਰ ਪੀਸ ਪਏ ਆ, ਲਿਆਉਂਦੇ ਆਪਾਂ।
ਇਹ ਪੀਸ ਮਿੱਤਰੋ ਆਪਣੀ ਜਾਲੀ ਦੇ ਥੱਲੜੀ ਦੀ ਇਹ, ਤੇ ਆਹ ਪੀਸ ਮਿੱਤਰੋ ਟਾਕੀਆਂ ਦੇ ਆ। ਦੇਖੋ, ਕਰਾਉਂਦੇ ਆ ਸ਼ੌਂਕ ਤੁਹਾਨੂੰ ਟਾਕੀਆਂ ਦੇ। ਦੇਖੋ ਮਿੱਤਰੋ, ਇਹ ਜਮਾ ਪੂਰਾ ਸੂਰਾ, ਦੇਖੋ ਪੂਰੀ ਜ਼ਬਰਦਸਤ ਲੁੱਕ ਆ ਜੂ ਪੂਰੀ ਫੁੱਲ ਮਿੱਤਰੋ। ਜਹਿਨਾ ਲੈਣ ਗਿਆ ਬਸ, ਉਹ ਬੋਰਡ ਲੈਣ ਗਿਆ ਜੀ, ਤੇ ਮਸ਼ੀਨ ਲਾਵਾਂਗੇ। ਡਰਿਲ ਆਪਣੀ ਓਕੇ ਹੈ ਜਮਾ, ਬਸ ਆ ਜਾਂਦੋ ਤੁਸੀਂ ਉਹਨੂੰ, ਫਿਰ ਕਰਾਉਂਦੇ ਆ ਸ਼ੌਂਕ ਮਿੱਤਰੋ ਆਪਾਂ ਨੂੰ। ਮਿੱਤਰੋ ਅਗਲਾ ਦਿਨ ਚੜ ਗਿਆ ਕਹਿੰਦੇ, ਤੇ ਪਿੰਜਰਾ ਆਪਾਂ ਰਾਤੋਂ ਰਾਤ ਕਰਤਾ ਸੀ ਜਮਾ ਓਕੇ ਦੀ ਰਿਪੋਰਟ। ਕਰੋ ਸ਼ੌਂਕ ਆਪਣੇ ਪਿੰਜਰੇ ਦਾ, ਪੂਰਾ ਫੁੱਲ ਸਿਰਾ ਲੁੱਕ ਆਉਂਦੀ ਆ ਮਿੱਤਰੋ, ਜਿੰਨੀ ਕਹਿ ਦੋ ਉਨੀ ਸਿਰਾ। ਦੇਖ ਦੇਖ ਕੇ ਮਿੱਤਰੋ ਇਹਨੂੰ ਸਰੂਰ ਹੀ ਚੜੀ ਜਾਂਦਾ ਮਿੱਤਰੋ। ਤੇ ਆਪਾਂ ਲੈ ਕੇ ਚੱਲਦੇ ਇਹਨੂੰ ਤਹਾਂ ਤੇ ਵਿੱਚ ਵਾੜਦੇ ਆ ਆਪਣੇ ਬੱਚੇ, ਲਵਾਉਂਦੇ ਆ ਧੁੱਪ, ਨਾਲੇ ਕਰਾਉਂਦੇ ਆ ਤੁਹਾਨੂੰ ਸ਼ੌਂਕ। ਤੇ ਹੱਥ ਨੇ ਆਪਾਂ ਇਹ ਤੇ ਕਰ ਦਾਂਗੇ ਮਿੱਤਰੋ ਪੇਂਟ ਬਲੂ, ਸਾਰਾ ਲੀਲਾ ਲੀਲਾ ਕਰਦਾ ਮਿੱਤਰੋ। ਜਿਹੜੇ ਆ ਜੁਆਇੰਟ ਦੀਂਦੇ ਇਹ ਦੇਖਣੋਂ ਅੜ ਜਾਣਗੇ। ਫੁੱਲ ਇੱਥੇ ਬਰੀਕ ਲਾਤੀ ਮਿੱਤਰੋ ਜਾਲੀ, ਜਮਾਂ ਬਿੱਲੀ ਕਿਤੋਂ ਵੀ ਨਹੀਂ ਪਾੜ ਸਕਦੀ। ਉੱਤੇ ਚੱਲਦੇ ਆ, ਤੁਹਾਨੂੰ ਕਰਾਉਂਦੇ ਆ ਸਾਰਾ ਸ਼ੌਂਕ ਮਿੱਤਰੋ। ਮਿੱਤਰੋ ਪਿੰਜਰਾ ਲਿਆਏ, ਬਹੁਤ ਔਖਾ ਲਿਆਂਦਾ ਮਿੱਤਰੋ, ਭਾਰਾ ਹੀ ਬਾਲਾ ਮਿੱਤਰੋ, ਪੌੜੀਆਂ 'ਚ ਹਿਸਾਬ ਆਇਆ ਨਹੀਂ ਤੇ ਭਾਰਾ ਬਾਹਲਾ ਨਹੀਂ ਆਇਆ ਮਿੱਤਰੋ।
ਇੱਕ ਪੌੜੀ ਦਾ ਹਿਸਾਬ ਵੀ ਨਹੀਂ ਆਇਆ, ਵੱਡਾ ਬਹੁਤ ਸੀਗਾ।
ਇੱਧਰ ਆਪਣੇ ਜਾਨਵਰ, ਛੱਤ ਦਾ ਤਾਂ ਪੁੱਛੋ ਹੀ ਨਾ ਮਿੱਤਰੋ, ਬੜਾ ਬੁਰਾ ਹਾਲ ਹੋ ਰਿਹਾ।
ਸਾਫ਼ ਕਰ ਰਿਹਾ ਸਾਰਾ।
ਮੰਜਾ ਮੁੰਜਾ ਚੱਕ ਕੇ ਸਾਰਾ ਸਾਫ਼ ਕਰਕੇ ਫੇਰ ਉੱਥੇ ਲਾਉਂਦੇ ਆ ਮਿੱਤਰੋ ਜਾਲ ਕਰਕੇ ਸਾਫ਼ ਸਫਾਈ, ਫੇਰ ਮਿਲਦੇ ਆ ਮਿੱਤਰੋ ਤੁਹਾਨੂੰ। ਲਓ ਮਿੱਤਰੋ, ਅੱਧੀਆਂ ਤਾਂ ਬਿੱਠਾਂ ਬੁੱਠਾਂ ਤੇ ਗੰਦ ਪਿੱਲੇ ਜਿਹਾ ਪਾ ਲਿਆ, ਲੈ ਕੇ ਚੱਲਦੇ ਆ ਥੱਲੇ। ਅੱਜ ਪੂਰਾ ਓਕੇ ਰਿਪੋਰਟ ਚ ਕਰਨਾ ਮਿੱਤਰੋ ਕੰਮ। ਕਹਿੰਦੇ ਸੰਡੇ ਆ, ਉਧਰ ਕਹਿੰਦੇ ਗੋਲਾ ਕੱਢੀ ਬੈਠਾ ਮੁੰਡਾ। ਲੈ ਕੇ ਚੱਲਦੇ ਇਹਨੂੰ ਰੇਹੜੀ 'ਚ ਪਾਉਂਦੇ ਆ ਮਿੱਤਰੋ, ਫਿਰ ਕਰਾਵਾਂਗੇ ਤੁਹਾਨੂੰ ਸ਼ੌਂਕ। ਉੱਤੇ ਵੀ ਹੋਰ ਗੰਦ ਪਿਆ, ਤਿੰਨ ਚਾਰ ਗੇੜੇ ਲੱਗਣਗੇ ਮਿੱਤਰੋ, ਮਿੱਟੀ ਵੀ ਬਦਲਣੀ ਆ, ਪੂਰਾ ਓਕੇ ਕਰਨਾ ਕੰਮ ਮਿੱਤਰੋ।
ਚੱਕ ਲੈ।
ਕਰਤੀ ਫੁੱਲ ਸਾਫ ਸਫਾਈ, ਕਰੋ ਸ਼ੌਂਕ। ਇੱਧਰ ਕਹਿੰਦੇ ਲਾ ਤੇ ਜਾਲ ਚ ਤਾੜ ਤੇ ਉਧਰ ਡਾ ਰੱਖਿਆ ਮਿੱਤਰੋ।
ਜਾਲ ਚ ਤਾਰ ਦੇ ਸਾਰੇ।
ਉੱਤੇ ਚਾਰ ਕੇ ਛੇ ਬੱਚੇ ਛੱਡਿਆ ਮਿੱਤਰੋ ਅੱਜ, ਛੇ ਛੱਡ ਤੇ ਜਾਲ ਵੀ ਲਾਉਂਦੇ ਆ। ਜਾਲ ਉਹ ਥੱਲੇ ਲਾ ਕੇ ਮੈਂ ਥੱਲੇ। ਕਰੋ ਸ਼ੌਂਕ ਮਿੱਤਰੋ, ਛਤਰੀਆਂ ਤੇ ਵੀ ਭਾਵੇਂ ਬੱਚੇ ਬੱਚੇ ਹੈ ਥੋੜੇ ਕੁਛ ਤਾਂ। ਬਸ ਮਿੱਤਰੋ ਚੱਲੀ ਜਾਂਦਾ ਜਿਵੇਂ ਚੱਲਦਾ ਕੰਮ। ਇੱਥੇ ਮੰਜਾ ਮੁੰਜਾ ਕੱਢ ਕੇ ਇੱਧਰੋਂ ਰਹਿ ਗਈ ਸਾਫ ਸਫਾਈ ਕਰਨ ਵਾਲੀ, ਉਹ ਜਾਲੀ ਨੂੰ ਵੀ ਧੁੱਪ ਲਵਾਉਣੀ ਆ ਮਿੱਤਰੋ। ਮੰਜੇ ਇੱਥੋਂ ਕਰਕੇ ਸਾਫ ਸਫਾਈ ਤੇ ਉਹ ਪਰਦੇ ਬੰਦ ਕਰਨੇ ਆ ਮਿੱਤਰੋ, ਉੱਥੇ ਰੱਖਿਆ ਕਰਾਂ ਜਾਲ ਹੁਣ।
ਕਰਾਂਗੇ ਬੱਚੇ ਸ਼ਿਫਟ ਮਿੱਤਰੋ। ਮਿੱਤਰੋ, ਰੋਟੀ ਰੂਟੀ ਖਾ ਕੇ ਆ ਗਏ। ਆਹ ਰਹਿ ਗਿਆ ਮਿੱਤਰੋ ਇੱਥੋਂ ਸਾਫ਼ ਕਰਨ ਵਾਲਾ, ਕਰਦੇ ਆ ਜਾਲੀ ਕੱਢਦੇ ਆ ਮਿੱਤਰੋ ਬਾਹਰ। ਤੇ ਆਪਣਾ ਚਾਚਾ ਆ ਰਿਹਾ, ਕਹਿੰਦੇ ਕਰੋ ਸ਼ੌਂਕ, ਕਬੂਤਰਾਂ ਸ਼ੌਂਕ ਕਰ ਰਿਹਾ, ਕਹਿੰਦਾ ਮੈਨੂੰ ਇੱਥੇ ਮੰਜਾ ਡਾਹ ਕੇ ਦਿਓ। ਨਵੇਂ ਮਾਈਕ ਲੈ ਆਪਣੇ ਵਾਸਤੇ, ਦੇਖੋ ਮਿੱਤਰੋ।
ਵੀਡੀਓ ਬਣਾਉਣ ਵਾਸਤੇ।
ਵੀਡੀਓ ਬਣਾਉਣ ਵਾਸਤੇ। ਇੱਕ ਹੋਰ ਮਾਈਕ ਆ, ਕਿੱਥੇ ਦੂਜਾ ਮਿੱਤਰੋ ਥੱਲੇ ਪਿਆ ਤੇ ਇਹ ਆਈਫੋਨ ਨਾਲ ਜੁੜ ਨਹੀਂ ਰਿਹਾ, ਇਹ ਤੇ ਕਰਾ ਕੇ ਲਿਆਵਾਂਗੇ, ਆਈਫੋਨ ਆਪਣੇ ਦੂਜੇ ਨਾਲ ਜੁੜਿਆ ਕਰੇ।
ਥੱਲੇ? ਦੂਜਾ? ਥੱਲੇ ਪਿਆ।
ਹੁਣ ਕੇਰਾਂ ਦੂਜੇ ਨਾਲ ਮੋਟਰੋਲਾ 60 ਨਾਲ ਟਾਈਮ ਪਾਸ ਕਰ ਰਹੇ ਆ। ਦੇਖੋ ਮਿੱਤਰੋ, ਬੱਚੇ ਆਪਣੇ ਸਾਰੇ ਹੀ ਫਿਰਦੇ ਆ, ਬਾਕੀ ਛਤਰੀਆਂ ਤੇ ਬੈਠੇ ਆ। ਉਧਰ ਇੱਕ ਵੀ ਨਹੀਂ, ਇੱਧਰ ਕਰਦੇ ਆ ਉਧਰੋਂ ਤੇ ਸਾਫ ਸਫਾਈ ਕਰਦੇ ਆ ਮਿੱਤਰੋ। ਲੱਚਾ ਕਹਿੰਦੇ ਵਾਰੀ ਵਾਰੀ ਖੁੱਡਾ ਖੋਲ ਖੋਲ ਹੀ ਦੇਖੀ ਜਾਂਦਾ ਹੈ। ਬੱਚੇ ਦੇਖੋ ਮਿੱਤਰੋ ਫਿਰਦੇ, ਪਹਿਲੀ ਉਡਾਈ ਆ ਸਾਰੀ, ਵਧੀਆ ਫਿਰਦੇ ਅੱਜ ਤਾਂ।
ਦੋ ਤਿੰਨ, ਦੋ ਵੱਡੇ ਆ ਹਨਾ ਕਿ ਤਿੰਨ?
ਦੋ ਵੱਡੇ ਕਬੂਤਰ ਉਡਾਏ ਆ ਮਿੱਤਰੋ, ਠੀਕ ਜੀ ਆ, ਉਹ ਵਿਚਾਰੇ ਘੱਟ ਹੀ ਉੱਡਦੇ ਆ। ਤੇ ਦੇਖੋ ਮਿੱਤਰੋ, ਥੱਲੜੇ ਆ ਚ ਆਪਾਂ ਛੱਡੇ ਨਹੀਂ ਦੋ ਚ, ਬਾਕੀ ਚਾਰ ਭਰਤੇ ਮਿੱਤਰੋ ਰੱਖਣੇ। ਮੁੰਡਾ ਕਹਿੰਦਾ ਮੇਰੀ ਵੀਡੀਓ ਬਣਾ, ਕਹਿੰਦਾ ਰੀਲ ਪਾਉਣੀ ਆ। ਦੇਖੋ ਮਿੱਤਰੋ, ਆਉਂਦੇ ਬੱਚਾ ਛੋਟਾ, ਬਾਕੀ ਵੀ ਛੋਟੇ ਆ। ਇੱਕ ਆਹ ਆਉਂਦਾ ਮਿੱਤਰੋ, ਆ ਵੱਡਾ ਕਬੂਤਰ ਆਪਣਾ ਦੇਖੋ। ਇਹ ਬਸ ਨੀਵਾਂ ਨੀਵਾਂ ਹੀ ਉੱਡੀ ਜਾਂਦਾ ਮਿੱਤਰੋ, ਉੱਚਾ ਨਹੀਂ ਚੜਦਾ ਇਹ, ਜਮਾ ਨੀਵਾਂ ਨੀਵਾਂ ਰਹਿੰਦਾ ਹੈਗਾ। ਦੇਖੋ, ਹੋ ਜਾਂਦਾ ਇੱਕ, ਦੋ ਬੱਚੇ ਆ ਹੁੰਦੇ ਛੋਟੇ। ਕਹਿੰਦੇ ਚਾਅ ਚੜ ਗਿਆ ਜਹਨੇ ਨੂੰ, ਇਹਨੂੰ ਦੇਖੀ ਜਾਂਦਾ ਮਿੱਤਰੋ ਅੱਜ ਤਾਂ, ਹੋਰ ਕੁਛ ਨਹੀਂ ਕਰ ਰਿਹਾ। ਬੱਚੇ ਫਿਰਦੇ ਆਪਣੇ ਦੇਖੋ, ਖੇਡਦੇ ਵਧੀਆ। ਦੇਖੋ ਮਿੱਤਰੋ, ਆ ਜਾਂਦੇ ਮਿੱਤਰੋ ਬੱਚੇ, ਕਰੋ ਸ਼ੌਂਕ ਦੇਖੋ, ਆ ਆਉਂਦੇ ਦੋ ਚਾਰ। ਦੇਖੋ ਮਿੱਤਰੋ, ਮੁੰਡਾ ਸ਼ੌਂਕ ਕਰਾ ਰਿਹਾ, ਦੇਖੋ ਜਾਨਵਰ ਦਾ।
ਕਾਤਰਾ।
ਖੁੱਡੇ ਖਾਡੇ ਪੂਰਾ ਫੁੱਲ ਓਕੇ ਸਾਫ ਆ ਮਿੱਤਰੋ। ਆ ਜਾਲੀ ਬਾਹਰ ਕੱਢਦੇ ਆ, ਇੱਥੋਂ ਹੀ ਕਰਦੇ ਆ ਮਿੱਤਰੋ ਸਾਫ ਸਫਾਈ।
ਕਾਤਰਾ।
ਕਾਤਰਾ।
ਤੀਜੀ ਉਡਾਈ ਦਿਨ ਮਾਰਿਆ ਸੀਗਾ।
ਤੀਜੀ ਉਡਾਈ ਦਿਨ ਮਾਰਿਆ ਬੱਚੇ ਨੇ, 5:30 ਵਜੇ ਲਾਇਆ। ਚਲੋ ਮਿੱਤਰੋ, ਚੱਲਦੇ ਆ ਥੱਲੇ, ਸਾਫ ਸਫਾਈ ਕਰਦੇ ਆ ਜਿਹੜੀ ਰਹਿ ਗਈ ਹੋਰ ਉਹ ਵੀ। ਮਿੱਤਰੋ, ਦੂਜਾ ਭਰ ਗਿਆ ਕਹਿੰਦੇ ਗੱਟਾ, ਦੋ ਗੱਟੇ ਭਰ ਗਏ ਤੇ ਇੱਕ ਅੱਧਾ ਹੋਰ ਭਰ ਜੂਗਾ ਬਸ। ਸਾਰੇ ਰੇਹੜੀ 'ਚ ਪਾ ਕੇ ਰੂੜੀ ਤੇ ਸਿੱਟ ਆਵਾਂਗੇ। ਫੁੱਲ ਸਾਫ ਸਫਾਈ ਕਰਨੀ ਅੱਜ। ਚਲੋ ਮਿੱਤਰੋ। ਲਓ ਮਿੱਤਰੋ, ਰੇਹੜੀ ਅੱਧੀ ਕਰ ਦਾਂਗੇ। ਐ ਹੁੰਦੀ ਆ ਮਿਹਨਤ। ਮੰਗ ਹਰੇਕ ਲੈਂਦਾ ਮਿੱਤਰੋ, ਜਾਨਵਰ ਵੀ ਸਾਨੂੰ ਦੇ ਦੇ, ਪਰ ਮਿਹਨਤ ਜਿਹੜੀ ਪਿੱਛੇ ਹੁੰਦੀ ਆ ਨਾ, ਉਹ ਨਹੀਂ ਕੋਈ ਦੇਖਦਾ। ਆਹ ਹੁਣ ਆਪਣੇ ਤਿੰਨ ਕਬੂਤਰ ਬਿਮਾਰ ਹੋ ਰਹੇ ਆ ਮਿੱਤਰੋ, ਬੱਚੇ ਅੱਧੇ ਨੇ, ਬੱਚੇ ਹੁਣ ਅੱਡ ਰੱਖਣੇ ਪੈਂਦੇ ਆ। ਬਾਹਲਾ ਕੰਮ ਔਖਾ ਮਿੱਤਰੋ। ਹਰੇਕ ਕਹਿੰਦਾ ਕਬੂਤਰ, ਕਬੂਤਰ, ਕਬੂਤਰ ਰੱਖਣੇ ਬਹੁਤ ਔਖਾ ਮਿੱਤਰੋ। ਇੱਥੋਂ ਹੀ ਸਾਫ ਸਫਾਈ ਕਰਨ ਵਾਲੀ ਹੈ। ਦੇਖੋ ਬੁਰਾ ਹਾਲ ਹੋ ਰਿਹਾ, ਹਜੇ ਤੱਕ ਲੱਤਾਂ ਹੋ ਕਰਿਆ।
ਤੁਸੀਂ ਚਲੋ ਉਹ ਤਾਂ ਛੱਡੋ ਗੱਲਾਂ, ਇੱਥੇ ਲੁੱਕ ਚੈੱਕ ਕਰੋ ਮਿੱਤਰੋ ਆਪਣੀ।
Look was very dangerous.
ਪੂਰਾ ਫੁੱਲ ਸਿਰਾ ਕੰਮ ਲਾਤਾ ਮਿੱਤਰੋ। ਜਾਨਵਰ ਵੀ ਆਪਣੇ ਤੇ ਫਿਰਦੇ ਹੋਣੇ ਆ, ਕੋਈ ਨਹੀਂ, ਜਾਨਵਰਾਂ ਕਰਾਵਾਂ ਸ਼ੌਂਕ ਆ। ਜਾਲੀਆਂ ਜੂਲੀਆਂ ਲੈ ਕੇ ਆਉਂਦੇ ਆ ਪੂਰਾ ਅੱਜ ਮਿੱਤਰੋ, ਪੂਰਾ ਟਿਪ ਟੌਪ ਕੰਮ ਕਰਨਾ, ਪੂਰਾ ਫੁੱਲ ਸੋਹਣਾ ਲੱਗੇ ਜਿਹੜਾ। ਆਪਣੀਆਂ ਚਾਬੀਆਂ ਦਾ ਵੀ ਕਰਾਂਗੇ ਕੋਈ ਨਹੀਂ ਜੁਗਾੜ। ਕਿਹੜਾ ਰੱਖ ਦੇ ਇੱਥੇ, ਬਲੇਡ ਵੀ ਰੱਖ, ਸਾਰਾ ਕੁਝ ਥੱਲੇ ਰੱਖ ਦੇ। ਜਿਹੜਾ ਕਿਹਨਾਂ ਕਿੰਨਾ ਸਾਫ ਸਫਾਈ ਕਰੀਏ, ਫੇਰ ਇਹ ਬਾਅਦ ਦੇ ਕੰਮ ਆ। ਆ ਜਾ। ਲੋ ਮਿੱਤਰੋ, ਬੁਰਾ ਹਾਲ ਹੋ ਰਿਹਾ। ਦਵਾਈਆਂ ਦਵਾਈਆਂ ਇੱਥੇ ਰੱਖਤੀਆਂ। ਦੇਖਦੇ ਆ ਮਿੱਤਰੋ, ਚੱਕਦੇ ਇੱਟਾਂ ਜੀਆਂ, ਕਰਦੇ ਆ ਇੱਟਾਂ ਦਾ ਕੋਈ ਜੁਗਾੜ, ਬਾਕੀ ਦੇਖਦੇ ਆ। ਕੋਈ ਨਹੀਂ, ਤੁਹਾਨੂੰ ਫਿਰ ਮਿਲਦੇ ਆ ਮਿੱਤਰੋ। ਆਹ ਇੱਟਾਂ ਸ਼ਾਇਦ ਮੇਰੇ ਹਿਸਾਬ ਨਾਲ ਉੱਥੇ ਲਾਉਂਦੇ ਆ ਯਾਰ ਮਿੱਤਰੋ, ਉੱਥੇ ਲਾ ਕੇ ਇੱਟਾਂ ਇੱਥੇ ਲਾਇਆ ਮੈਂ ਜਾਲ ਮਿੱਤਰੋ। ਕਰਦੇ ਆ ਸਾਫ ਸਫਾਈ, ਪੂਰਾ ਓਕੇ ਕਰਦੇ ਆ ਮਿੱਤਰੋ ਕੰਮ ਕਰ ਕੁਰ ਕੇ ਫੇਰ ਮਿਲਦੇ ਆ ਮਿੱਤਰੋ ਤੁਹਾਨੂੰ। ਮਿੱਤਰੋ ਕੰਮ ਕੁੰਮ ਕਰਤਾ, ਕਰਤੀ ਫੁੱਲ ਸਾਫ ਸਫਾਈ, ਕਰਾਉਂਦੇ ਆ ਤੁਹਾਨੂੰ ਉਹਦਾ ਵੀ ਸ਼ੌਂਕ। ਸਾਫ ਸਫਾਈ ਕਰੀ। ਦੇਖੋ ਮਿੱਤਰੋ, ਫਿਰਦੇ ਆ ਸਾਰੇ ਬੱਚੇ ਬਹਿ ਗਏ ਆਪਣੇ, ਤਿੰਨ ਰਹਿ ਗਏ ਤਾਂ ਹਾਂ ਉੱਚੇ ਖੜੇ, ਆਏ ਤੱਕ ਦਿਖੇ ਨਹੀਂ। ਮਾੜੇ ਮੋਟੇ ਦਰਸ਼ਨ ਦੇਈ ਜਾਂਦਾ ਇੱਕ।
ਇੱਕ ਵਾਰੀ ਦਿਸ ਕੇ ਗਏ।
ਇੱਕ ਜਾਨਵਰ ਹੀ ਦਿਖੀ ਜਾਂਦਾ ਮਾੜਾ ਮੋਟਾ, ਬਾਕੀਆਂ ਦਾ ਕੋਈ ਪਤਾ ਨਹੀਂ ਮਿੱਤਰੋ ਕਿੱਥੇ ਆ। ਤੇ ਤੁਹਾਨੂੰ ਇੱਕ ਨਿਊਜ਼ ਦੇਣਾ ਮਿੱਤਰੋ, ਦੇਖੋ ਇੱਥੇ ਰੱਖਤੀਆਂ ਟਾਈਲਾਂ ਇੱਟਾਂ ਤੇ ਆਹ ਦੋਵੇਂ ਖੁੱਡੇ ਆਪਾਂ ਢਾਹ ਦੇਣੇ ਆ। ਇਹ ਚ ਇੱਕ ਕਬੂਤਰ ਇੱਧਰੋਂ ਤਾਂ ਮਿੱਤਰੋ ਵਿਹਲੇ ਹੋਏ, ਇੱਧਰ ਛੋਟੇ ਬੱਚੇ ਆ, ਉਹ ਤਾਂ ਪਲ ਜਾਣਗੇ 10 ਕੁ ਦਿਨਾਂ ਦੀ ਹੈ ਬਸ, 10 12 ਕੁ ਦਿਨਾਂ ਚ ਆਰਾਮ ਨਾਲ ਪਲ ਜਾਣਗੇ ਪੂਰੇ ਫੁੱਲ। ਇੱਧਰ ਸਾਰੇ ਆਲ੍ਹਣੇ ਢਾਹ ਦੇਣੇ, ਇਹਦੇ ਇਕੱਲੇ ਅੰਡੇ ਰਹੇ ਮਿੱਤਰੋ। ਇਹ ਟਾਈਮ ਲਵਾਈ ਜਾਂਦਾ ਆਪਣਾ ਕਬੂਤਰ, ਹੋਰ ਕੋਈ ਚੱਕਰ ਨਹੀਂ ਮਿੱਤਰੋ, ਹੋਰ ਤਾਂ ਕੋਈ ਚੱਕਰ ਹੀ ਨਹੀਂ। ਬਸ ਇਹਨਾਂ ਨੂੰ ਢਾਹ ਦੇਣੇ ਆ। ਦੇਖਦੇ ਆ ਇਹਨੂੰ ਜਾਲੀ ਚ ਤਾੜ ਕੇ, ਜੇ ਉੱਥੇ ਅੰਡੇ ਮੰਨ ਗਿਆ ਤਾਂ ਬੜੀ ਚੰਗੀ ਗੱਲ ਆ ਮਿੱਤਰੋ। ਆਹ ਢਾਹ ਦੇਣੇ ਆ, ਇੱਥੋਂ ਤੱਕ ਪਾ ਦੇਣੇ ਆ ਪੂਰੇ ਫੁੱਲ ਲੰਮੇ ਦੋ ਖੁੱਡੇ। ਇੱਕ ਲਿਆਵਾਂਗੇ ਲਗੇ ਲਗੇ ਰੱਖਾਂਗੇ ਉੱਧਰ। ਤੇ ਦੇਖੋ ਮਿੱਤਰੋ, ਕਰਤੀ ਸਾਫ ਸਫਾਈ, ਇੱਥੇ ਰੱਖਿਆ ਕਰਾਂਗੇ ਰਾਤ ਨੂੰ ਜਾਲ, ਉਹ ਵਾਲਾ ਜਾਲ ਮਿੱਤਰੋ ਇੱਥੇ ਰੱਖਿਆ ਕਰਾਂਗੇ। ਤੇ ਕਰੋ ਸ਼ੌਂਕ ਕਰ, ਸਾਰੀ ਸਾਫ ਸਫਾਈ ਕਰਤੀ ਮਿੱਤਰੋ, ਇੱਥੇ ਰੱਖਦਾ ਮੇਨ ਮੇਨ ਚੀਜ਼ਾਂ ਹੀ ਰੱਖ ਲਈਆਂ, ਬਾਕੀ ਗੰਦ ਪਹਿਲੇ ਸੁੱਟਤਾ ਮਿੱਤਰੋ। ਲੈ ਕੇ ਚੱਲਦੇ ਆ ਥੱਲੇ, ਸੁੱਟਦੇ ਆ ਇਹਨੂੰ। ਤੇ ਡੱਬੇ ਡੁੱਬੇ ਰਹਿ ਗਏ ਬਸ, ਪੂਰਾ ਓਕੇ ਕੰਮ ਕਰ ਦੇਣਾ ਮਿੱਤਰੋ। ਫਿਰ ਉਹਨੂੰ ਬੱਚਿਆਂ ਬੁੱਚਿਆਂ ਦਾ ਸ਼ੌਂਕ ਕਰਾਵਾਂਗੇ ਮਿੱਤਰੋ ਸਾਰੇ ਜਾਨਵਰਾਂ ਦਾ। ਤੇ ਨਾ ਅੱਜ ਉਲਝੇ ਬਹੁਤ ਪਏ ਆ ਮਿੱਤਰੋ। ਮਿੱਤਰੋ, ਜਿਹੜਾ ਥੱਲੇ ਸੀ ਆਪਣਾ ਪਿੰਜਰਾ, ਉਹ ਵੀ ਲਿਆਏ ਆਪਾਂ ਤਾਂ। ਕਰੋ ਸ਼ੌਂਕ, ਦੇਖੋ ਮਿੱਤਰੋ, ਦੂਜਾ ਵੀ ਲਿਆਏ ਆਪਾਂ ਪਿੰਜਰਾ ਥੱਲੇ ਤਾਂ। ਓਕੇ ਆ ਹੁਣ ਕੰਮ। ਦੇਖੋ ਮਿੱਤਰੋ, ਇੱਧਰ ਵੀ ਆਪਣੇ ਜਾਨਵਰ ਫਿਰਦੇ ਆ, ਇੱਕ ਫਿਰਦਾ ਉੱਧਰ ਫਿਰਦਾ। ਆਹ ਸੇ ਇੱਥੇ ਆ ਰੱਖਤਾ ਜਾਲ, ਦੂਜਾ ਜਾਲ ਦੇਖਦੇ ਆ ਮਿੱਤਰੋ ਕਿੱਥੇ ਲਾਉਣਾ। ਇਹਨੂੰ ਕਰਦੇ ਆ ਲੋਟ, ਇਹਦੇ ਦੋ ਰਖਣੇ ਬਣਾਉਂਦੇ ਆ ਮਿੱਤਰੋ। ਲੈ ਆਇਆ ਜਾਨ ਆਪਣਾ ਸਮਾਨ, ਲਾਉਂਦੇ ਆ ਇਹਨੂੰ ਮਿੱਤਰੋ।
ਮਿੱਤਰੋ ਕਰੋ ਸ਼ੌਂਕ, ਪਿੰਜਰਾ ਦਾ ਪਤਾ ਚੜਾਤਾ ਸੀ, ਇਹਦੇ ਵਿੱਚ ਪਾਤੀ ਮਿੱਟੀ ਮੁੱਟੀ ਤੇ ਵੱਡੇ ਕਬੂਤਰ ਤਾੜਤੇ ਤੇ ਕੁਛ ਛੋਟੇ ਵੀ ਤਾੜਤੇ। ਅੱਗੇ ਦੀ ਢੇਰ ਲਾਤਾ ਇੱਧਰ ਦਾ ਵੀ, ਮੈਂ ਕਿਹਾ ਮਿੱਟੀ ਚੁੱਕ ਲੈਣਗੇ। ਤੇ ਜਾਲੀ ਆਪਾਂ ਲਾਤੀ ਇੱਥੇ। ਇੱਥੇ ਤਾਂ ਉਹ ਗੱਡ ਰਿਹਾ ਹੁੰਦਾ ਸੀਗਾ ਬਾਹਰ, ਇਸ ਕਰਕੇ ਤੇ ਇੱਧਰ ਬਿੱਲੀ ਦਾ ਕਰਕੇ ਛਤਰੀ ਛੁਤਰੀ ਤੇ ਫਸਾਤੀ, ਠੀਕ ਹੈ। ਤੇ ਆਹ ਮੁੰਡਾ ਕਰ ਰਿਹਾ ਰੰਗ।
ਕੀ ਕਹਿਣਾ ਚਾਹੋਗੇ ਬਈ ਅੱਜ ਦੇ ਕੰਮ 'ਚ, ਕੰਮ ਨੂੰ?
ਚਾਹੂੰ ਕਹਿਣਾ ਤੇ ਸਿਰੇ ਹੀ ਅੱਜ ਦਾ ਸਾਰਾ ਕੰਮ ਸਿਰੇ ਹੀ ਆ।
ਸਿਰੇ ਹੀ ਹੈ। ਅੱਜ ਦਾ ਦਿਨ ਹੀ ਬਹੁਤ ਵਧੀਆ ਸੀਗਾ।
ਕੰਮ ਪੂਰਾ ਫੁੱਲ ਵਧੀਆ ਲੱਗਿਆ।
ਆ ਰੰਗ ਧਰਦੇ ਆਇਆ ਕਿੰਨੂ ਖਾਣੇ ਪਹਿਲਾਂ। ਲੋ ਮਿੱਤਰੋ, ਆਪਾਂ ਖਾ ਪੀ ਕੇ ਫਿਰ ਦੁਬਾਰੇ ਅਗੇਨ ਸ਼ੁਰੂ ਕਰਦੇ ਆਂ। ਆਜੋ ਖਾਣੇ ਦਾ ਕੰਮ ਕਮਿੰਗ ਫੋਰ Gadrana। ਐਂਡ ਇੱਥੇ ਆ ਸਾਹਮਣੇ ਆ ਸੀ ਸਾਡਾ ਬੋਰਡ, ਤੇ ਚੈੱਕ ਕਰੋ। ਤੇ ਆਹ ਸਿੱਧਾ ਸੜਕ ਜਾ ਕੇ ਆਹ ਗਲੀ ਮੁੜ ਜਾਣਾ ਇੱਧਰ ਨੂੰ, ਉਹ ਸਾਹਮਣੇ ਮੈਡੀਕਲ ਹੈ। ਇੱਧਰ ਨੂੰ ਮੁੜ ਕੇ ਆ ਪਹਿਲਾਂ ਕੋਠੀ ਵਾਲਾ ਘਰ ਹੈ, ਆ ਜਿਓ ਤੇ ਨਾਲੇ ਕਬੂਤਰ ਦੇਖਿਓ, ਨਾਲੇ ਆਹ ਈਟ ਫੂਡ ਕਰ ਜਿਓ।
ਮੰਗਿਓ ਨਾ ਕਬੂਤਰ ਪਰ।
ਚਲੋ ਮਿਲਦੇ ਆਂ, ਓਕੇ ਬਾਏ।